ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੁਸੀਂ ਸਾਰੇ ਅੱਜ ਕੱਲ੍ਹ ਚੁਕੰਨੇ ਰਹੋ। ਬੜੇ ਅੱਜ ਕੱਲ੍ਹ ਲੋਕਾਂ ਨੂੰ ਫੋਨ ਆਉਣ ਲੱਗੇ ਨੇ ਅੱਡ ਅੱਡ ਜਗ੍ਹਾ ਤੋਂ ਕਿ ਜਿੱਦਾਂ ਕੰਪਿਊਟਰ ਨਹੀਂ ਬੋਲਦਾ, ਉਹ ਸਿਸਟਮ ਵੀ ਲਗਾਇਆ ਇਹਨਾਂ ਲੋਕਾਂ ਨੇ, "Hi, this is call from High Court Mumbai", ਤਾਂ ਤੁਹਾਡਾ ਕੁਛ ਡਾਕੂਮੈਂਟ ਸਾਨੂੰ ਰਿਸੀਵ ਹੋਏ ਨੇ ਇਲੀਗਲ, ਤਾਂ ਇਹਦੀ ਡਿਟੇਲ ਜਾਣਕਾਰੀ ਵਾਸਤੇ ਤੁਸੀਂ 1 ਦਬਾਓ, ਫਲਾਣਾ ਢਿਮਕਾ। ਕਦੇ ਕੋਈ ਬੰਦਾ ਆਪ ਕਾਲ ਕਰਕੇ ਤੁਹਾਨੂੰ ਇਨਫੋਰਮੇਸ਼ਨ ਤੁਹਾਡੇ ਤੋਂ ਮੰਗਦਾ ਹੈ, ਤਾਂ ਪਲੀਜ਼ ਇਹੋ ਜਿਹਾ ਕੋਈ ਵੀ ਕਾਲ ਆਉਂਦਾ ਹੈ ਕਿਸੇ ਵੀ ਬੈਂਕ ਦੇ ਨਾਮ 'ਤੇ, ਕਿਸੇ ਵੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਨਾਮ 'ਤੇ ਜਾਂ ਕਿੱਥੋਂ ਵੀ ਕਾਲ ਆਉਂਦਾ, ਤੁਸੀਂ ਪਲੀਜ਼ ਨਾਲ ਦੀ ਨਾਲ ਡਿਸਕਨੈਕਟ ਕਰੋ, ਕਿਉਂਕਿ ਸਾਡੇ ਇੱਕ ਦੋਸਤ ਦਾ ਮੈਂ ਨਾਮ ਨਹੀਂ ਲੈ ਸਕਦਾ, ਤੁਹਾਨੂੰ ਬਹੁਤ ਛੇਤੀ ਮਿਲਵਾਊਂਗਾ, ਫਿਲਮ ਲਾਈਨ ਤੋਂ ਹੀ ਨੇ ਉਹ ਵੀ। ਉਹਨਾਂ ਦੇ ਅਕਾਊਂਟ 'ਚੋਂ 2 ਲੱਖ ਰੁਪਈਆ 5 ਸੈਕਿੰਡ ਦੇ ਵਿੱਚ ਹੀ ਕੱਟਿਆ ਗਿਆ। ਉਹਨਾਂ ਨੇ ਸਿਰਫ ਇੱਕ ਜੋ ਵੀ ਉਹਨਾਂ ਤੋਂ ਇਨਫੋਰਮੇਸ਼ਨ ਲਈ ਇੱਕ ਪ੍ਰੈਸ ਕਰਨ ਲਈ ਕਿਹਾ ਸੀ ਕੋਈ ਬਟਨ, ਉਹਨੇ ਜਿੱਦਾਂ ਹੀ ਦੱਬਿਆ, ਅਕਾਊਂਟ 'ਚੋਂ ਪੈਸੇ ਕੱਟੇ ਗਏ। ਤਾਂ ਤੁਸੀਂ ਸਾਰੇ ਅਵੇਅਰ ਹੋ ਜਾਓ। ਕੋਈ ਵੀ ਕਾਲ ਕਿੱਥੋਂ ਵੀ ਆਉਂਦਾ, ਚਾਹੇ ਸੱਚਮੁੱਚ ਦਾ ਕਾਲ ਹੀ ਕਿਉਂ ਨਾ ਹੋਵੇ, ਇੱਕ ਵਾਰੀ ਤਾਂ ਕੱਟੋ। ਕੋਈ ਨਾ, ਜਿਹਨੇ ਬੈਂਕ ਨੇ ਤੁਹਾਡੇ ਤੱਕ ਪਹੁੰਚਣਾ, ਵੈਸੇ ਪਹੁੰਚ ਜੂਗਾ। ਤਾਂ ਕਿਸੇ ਨੂੰ ਕੋਈ ਵੀ ਇਨਫੋਰਮੇਸ਼ਨ, ਕੋਈ ਵੀ ਆਪਦੇ ਮੋਬਾਈਲ ਫੋਨ ਤੋਂ ਡਿਜਿਟ ਦੱਬ ਕੇ ਚੱਲਦੇ ਕਾਲ ਦੇ ਵਿੱਚ ਨਾ ਦਿਓ। ਤਾਂ ਆਪਦਾ ਧਿਆਨ ਰੱਖੋ। ਇਹ ਮੈਸੇਜ ਮੈਕਸੀਮਮ ਲੋਕਾਂ ਤੱਕ ਪਹੁੰਚਾਓ। ਇਹ ਫਰੋਡ ਬਹੁਤ ਵੱਡੇ ਲੈਵਲ 'ਤੇ ਹੋ ਚੁੱਕਿਆ ਹੁਣ। ਤਾਂ ਮੈਨੂੰ ਵੀ ਦੋ ਤਿੰਨ ਦਫਾ ਕਾਲ ਆ ਚੁੱਕਿਆ। ਇੱਕ ਵਾਰੀ ਤਾਂ ਲਖਨਊ ਤੋਂ ਆਇਆ ਸੀ ਕਿ ਮੇਰਾ ਕੋਈ ਪੈਕੇਟ ਹੈ, ਲਖਨਊ ਏਅਰਪੋਰਟ 'ਤੇ ਪਕੜਿਆ ਗਿਆ, ਉਹਦੇ 'ਚ ਕੁਛ ਇਲੀਗਲ ਸਾਮਾਨ ਹੈ। ਪਹਿਲਾਂ ਤਾਂ ਮੈਂ ਸੁਣੀ ਗਿਆ ਪੁੱਛ, ਮੈਨੂੰ ਤਾਂ ਪਤਾ ਸੀ ਹੁਣ ਨਾ ਮੈਂ ਕੁਛ ਭੇਜਿਆ, ਨਾ ਕੀਤਾ, ਨਾ ਲੈਣਾ ਨਾ ਦੇਣਾ। ਤਾਂ ਜਦੋਂ 10 ਕੁ ਮਿੰਟ ਦੀ ਬਹਿਸਬਾਜ਼ੀ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਰੋਅਬ ਜਿਹਾ ਪਾਇਆ ਕਿ ਮੈਂ ਤੈਨੂੰ ਦੱਸਦਾ, ਤਾਂ ਬੰਦੇ ਨੇ ਗਾਲ ਕੱਢ ਕੇ ਫੋਨ ਕੱਟਿਆ, ਕੱਟਤਾ ਆਪਦਾ। ਅਤੇ ਮੈਨੂੰ ਪਤਾ ਸੀ ਫਰੋਡ ਆ ਬੰਦਾ। ਉਹ ਅੱਕ ਗਿਆ 10 ਕੁ ਮਿੰਟਾਂ ਦੇ ਵਿੱਚ ਕਿ ਇਹ ਤਾਂ ਬੰਦਾ ਮੇਰੀ ਗੱਲ ਹੀ ਨਹੀਂ ਮੰਨਦਾ ਪਿਆ। ਉਹਨੇ ਬੜਾ ਕੁਛ ਕਿਹਾ ਕਿ ਲਖਨਊ ਜਿਹੜਾ ਪੁਲਿਸ ਹੈੱਡਕੁਆਟਰ ਹੈ ਤੁਹਾਡੀ, ਉੱਥੇ ਮੈਂ ਕਾਲ ਲਗਾਉਣ ਲੱਗਿਆ, ਤੁਸੀਂ ਉੱਥੇ ਆਪਦੀ ਕਲੈਰੀਫਿਕੇਸ਼ਨ ਦਿਓ। ਤਾਂ ਪਲੀਜ਼ ਤੁਸੀਂ ਆਪਦਾ ਧਿਆਨ ਰੱਖੋ, ਇਹੋ ਜਿਹੇ ਕਿਸੇ ਵੀ ਕਾਲ ਦਾ ਜਵਾਬ ਨਾ ਦਿਓ। ਜਿੱਦਾਂ ਹੀ ਕੋਈ ਕਾਲ ਆਉਂਦਾ ਕਿ "This is call from Axis Bank" ਜਾਂ ਫਲਾਣਾ ਬੈਂਕ, ਕੱਟ ਦਿਓ, ਕਿਉਂਕਿ ਜੈਨੂਅਨਲੀ ਕੋਈ ਬੈਂਕ ਵਾਲਾ ਇੱਦਾਂ ਕਾਲ ਕਰਕੇ ਤੁਹਾਡੇ ਤੋਂ ਇਨਫੋਰਮੇਸ਼ਨ ਫੋਨ 'ਤੇ ਨਹੀਂ ਲੈਂਦਾ, ਹੈ ਨਾ? ਅਤੇ ਜਿਹੜੇ ਜੈਨੂਅਨ ਨੇ ਆਪਣੇ ਤਾਂ ਤੁਹਾਡੇ ਤੱਕ ਆਪਣੇ ਆਪ ਪਹੁੰਚ ਜਾਣਗੇ। ਤਾਂ ਪਲੀਜ਼ ਤੁਸੀਂ ਧਿਆਨ ਰੱਖੋ, ਆਪਦਾ ਪੈਸਾ ਬਚਾਓ, ਆਪਦੀ ਸੇਫਟੀ ਰੱਖੋ। Thank you.